ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ। ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਘਰ ਆ ਕੇ ਮਾਂ ਗੰਗਾ ਦਲਗੀਰੀ ਦੇ, ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ। ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਘਰ ਆ ਕੇ ਮਾਂ ਗੰਗਾ ਦਲਗੀਰੀ ਦੇ, ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਖੁਸ਼ੀਆਂ ਬਹੁਤ ਮਨਾਈਆਂ ਹੋ, ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ। ਪੁੰਨ ਦਾਨ ਬਹੁ ਕੀਤੇ ਲੰਗਰ ਲਾਤੇ ਭਾਰੇ ਨੇ। ਪੁੰਨ ਦਾਨ ਬਹੁ ਕੀਤੇ ਲੰਗਰ ਲਾਤੇ ਭਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ ਦਰਸ਼ਨ ਗੈਰ ਗੰਭੀਰੀ ਦੇ। ਜੋ ਕਰ ਗਿਆ ਸੋ ਤਰ ਗਿਆ ਦਰਸ਼ਨ ਗੈਰ ਗੰਭੀਰੀ ਦੇ। ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਪ੍ਰਿਥੀ ਕਹਿਰ ਕਮਾਇਆ ਸਦਕੇ ਦਾਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ। ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਪਰ ਮਿੰਟਾਂ ਵਿੱਚ ਪਾਜ ਖੋਲ ਤੇ ਪਾਪ ਅਖੀਰੀ ਦੇ। ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਜਹਾਂਗੀਰ ਦੀ ਨੀਤੀ ਨੇ ਫਿਰ ਭੜਥੂ ਪਾ ਦਿੱਤਾ, ਹਾਂ ਜੀ ਭੜਥੂ ਪਾ ਦਿੱਤਾ। ਬੇਦੋਸ਼ੇ ਗੁਰ ਅਰਜਨ ਨੂੰ ਸ਼ਹੀਦ ਕਰਾ ਦਿੱਤਾ। ਬੇਦੋਸ਼ੇ ਗੁਰ ਅਰਜਨ ਨੂੰ ਸ਼ਹੀਦ ਕਰਾ ਦਿੱਤਾ।
ਸਭ ਅਨੁਮਾਨ ਲਗਾ ਲੈ ਜ਼ਾਲਮ ਦੀ ਅੱਖ ਟੀਰੀ ਦੇ। ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਨ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਦੋ ਤਲਵਾਰਾਂ ਪਹਿਨ ਲਈਆਂ ਮੀਰੀ ਤੇ ਪੀਰੀ ਦੀ, ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ। ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ।
ਓ ਸਿਰ ਸ਼ਾਹੀ ਦਸਤਾਰ ਸਜਾ ਲਈ ਠਾਠ ਅਮੀਰੀ ਦੇ। ਸਿਰ ਸ਼ਾਹੀ ਦਸਤਾਰ ਸਜਾ ਲਈ ਠਾਠ ਅਮੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਬਾਦਸ਼ਾਹਾਂ ਦੇ ਵਾਂਗਰ ਕਲਗੀ ਲਾ ਕੇ ਬਹਿੰਦੇ ਸੀ, ਸ਼ਸਤਰ ਧਾਰੀ ਯੋਧੇ ਅਰਦਲ ਦੇ ਵਿੱਚ ਰਹਿੰਦੇ ਸੀ। ਸ਼ਸਤਰ ਧਾਰੀ ਯੋਧੇ ਅਰਦਲ ਦੇ ਵਿੱਚ ਰਹਿੰਦੇ ਸੀ।
ਹਾਥੀ ਘੋੜੇ ਬਾਜ ਨਗਾਰੇ ਚੋਜ ਅਮੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਹਰਿਮੰਦਰ ਦੇ ਲਾਗੇ ਹੋ, ਹਰਿਮੰਦਰ ਦੇ ਲਾਗੇ ਤਖਤ ਅਕਾਲ ਬਣਾ ਦਿੱਤਾ। ਹੁਣ ਧਰਮ ਸਿਆਸਤ ਇਕੱਠੇ ਸਤਿਗੁਰ ਆਖ ਸੁਣਾ ਦਿੱਤਾ। ਧਰਮ ਸਿਆਸਤ ਇਕੱਠੇ ਸਤਿਗੁਰ ਆਖ ਸੁਣਾ ਦਿੱਤਾ।
ਜੁਗ ਪਲਟਾਊ ਬੀਜ ਬੀਜ ਤੇ ਅਣਖ ਪਨੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਜਦ ਚੜਤ ਗੁਰਾਂ ਦੀ ਵੇਖੀ ਬਾਦਸ਼ਾਹ ਵੀ ਡਰਿਆ ਸੀ, ਭੇਜ ਗਵਾਲੀਅਰ ਕਿਲੇ ਗੁਰਾਂ ਨੂੰ ਕੈਦੀ ਕਰਿਆ ਸੀ। ਭੇਜ ਗਵਾਲੀਅਰ ਕਿਲੇ ਗੁਰਾਂ ਨੂੰ ਬੰਦੀ ਕਰਿਆ ਸੀ।
ਆਖਿਰ ਰਾਜਾ ਝੁਕਿਆ ਚਰਨੀ ਸਣੇ ਵਜ਼ੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਜਹਾਂਗੀਰ ਜਾਂ ਮਰ ਗਿਆ, ਗੱਦੀ ਸ਼ਾਹਜਹਾਨ ਬਹਿ ਗਿਆ। ਉਹ ਤਾਕਤ ਲਾ ਸਾਰੀ ਜਿੱਤਣ ਸਤਿਗੁਰ ਨੂੰ ਢਹਿ ਪਿਆ। ਤਾਕਤ ਲਾ ਕੇ ਸਾਰੀ ਜਿੱਤਣ ਸਤਿਗੁਰ ਨੂੰ ਢਹਿ ਪਿਆ।
ਕੂੜ ਅੰਤ ਨੂੰ ਹਰਨਾ ਜਿੱਤਣਾ ਸੱਚ ਅਖੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ।
ਜਿਹੜਾ ਵੀ ਜਰਨੈਲ ਗੁਰਾਂ ਤੇ ਚੜ੍ਹ ਕੇ ਆਉਂਦਾ ਰਿਹਾ, ਚੜ੍ਹ ਕੇ ਆਉਂਦਾ ਰਿਹਾ, ਬੋਪਾ ਰਾਈਆ ਲਿਖਦਾ ਆਖਰ ਨੂੰ ਪਛਤਾਉਂਦਾ ਰਿਹਾ। ਬੋਪਾ ਰਾਈਆ ਲਿਖਦਾ ਆਖਰ ਨੂੰ ਪਛਤਾਉਂਦਾ ਰਿਹਾ।
ਗੋਪੀ ਜੋਗੇ ਤਰਨ ਬੋਲ ਤੇ ਬੋਲ ਅਖੀਰੀ ਦੇ।
ਗੋਪੀ ਜੋਗੇ ਤਰਨ ਬੋਲ ਤੇ ਬੋਲ ਅਖੀਰੀ ਦੇ, ਦਲ ਭੰਜਣ ਗੁਰ ਜੋਧੇ ਮਾਲਕ ਮੀਰੀ ਪੀਰੀ ਦੇ। ਦਲ ਭੰਜਣ ਗੁਰ ਜੋਧੇ ਮਾਲਕ
ਮੀਰੀ ਪੀਰੀ ਦੇ।